ਦੋਸਤੋ, ਜਿਵੇਂ ਦੇ ਮਨੁੱਖ ਆਪਣੇ ਕਰਮ ਕਰਦਾ ਹੈ, ਉਸੇ ਤਰ੍ਹਾਂ ਹੀ ਉਸ ਦੇ ਕਰਮਾਂ ਦਾ ਫਲ ਇਕੱਠਾ ਹੁੰਦਾ ਜਾਂਦਾ ਹੈ। ਕੁਝ ਲੋਕ ਸੋਚਦੇ ਨੇ ਕਿ ਜੇ ਉਹਨਾਂ ਤੋਂ ਬੁਰੇ ਕਰਮ ਹੋ ਵੀ ਗਏ ਨੇ, ਕੁਝ ਗਲਤੀਆਂ ਹੋ ਗਈਆਂ, ਤਾਂ ਉਹ ਆਤਮ ਹੱਤਿਆ ਕਰਕੇ ਇਸ ਜ਼ਿੰਦਗੀ ਨੂੰ ਖਤਮ ਕਰ ਲੈਣਗੇ ਤੇ ਉਹਨਾਂ ਨੂੰ ਇਸ ਦੁੱਖ ਤੋਂ ਮੁਕਤੀ ਮਿਲ ਜਾਵੇਗੀ। ਪਰ ਅਜਿਹੀ ਸੋਚ ਰੱਖਣ ਵਾਲੇ ਲੋਕ ਮੂਰਖ ਹੁੰਦੇ ਨੇ। ਉਹ ਇਹ ਨਹੀਂ ਜਾਣਦੇ ਕਿ ਭਾਵੇਂ ਕੁਝ ਵੀ ਕਰ ਲਓ, ਪਰ ਕਰਮਾਂ ਦਾ ਫਲ ਤਾਂ ਭੋਗਣਾ ਹੀ ਪੈਂਦਾ ਹੈ। ਸੋ ਦੋਸਤੋ, ਅੱਜ ਦੀ ਇਸ ਕਹਾਣੀ ਵਿੱਚ ਅਸੀਂ ਜਾਣਾਂਗੇ ਕਿ ਮਨੁੱਖ ਨੂੰ ਪਿਛਲੇ ਜਨਮ ਦਾ ਵੀ ਕਰਜ਼ਾ ਚੁਕਾਉਣਾ ਪੈਂਦਾ ਹੈ। ਤਾਂ ਚਲੋ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਪਿੰਡ ਤੋਂ ਕੁਝ ਦੂਰ ਜੰਗਲ ਵਿੱਚ ਇੱਕ ਮਹਾਤਮਾ ਦਾ ਆਸ਼ਰਮ ਸੀ। ਉਹ ਮਹਾਤਮਾ ਬਹੁਤ ਗਿਆਨੀ ਸੀ। ਉਹਨਾਂ ਕੋਲ ਲੋਕ ਦੂਰੋਂ ਦੂਰੋਂ ਗਿਆਨ ਪ੍ਰਾਪਤ ਕਰਨ ਲਈ ਆਉਂਦੇ ਸੀ। ਇੱਕ ਦਿਨ ਉਹ ਮਹਾਤਮਾ ਉਪਦੇਸ਼ ਦੇ ਰਹੇ ਸੀ। ਤਦ ਉਹਨਾਂ ਦੇ ਇੱਕ ਚੇਲੇ ਨੇ ਪੁੱਛਿਆ ਕਿ ਗੁਰੂਦੇਵ, ਮੈਂ ਇਹ ਜਾਣਨਾ ਚਾਹੁੰਦਾ ਕਿ ਕੀ ਮਨੁੱਖ ਨੂੰ ਪਿਛਲੇ ਜਨਮ ਦਾ ਕਰਜ਼ਾ ਵੀ ਚੁਕਾਉਣਾ ਪੈਂਦਾ ਹੈ ਤੇ ਮੌਤ ਤੋਂ ਬਾਅਦ ਮਨੁੱਖ ਦੀ ਆਤਮਾ ਆਪਣੇ ਨਾਲ ਕੀ ਕੀ ਲੈ ਕੇ ਜਾਂਦੀ ਹੈ ਤੇ ਉਹ ਸਾਰੀਆਂ ਚੀਜ਼ਾਂ ਮਨੁੱਖ ਦੀ ਮੌਤ ਤੋਂ ਬਾਅਦ ਕਿਵੇਂ ਪ੍ਰਭਾਵਿਤ ਕਰਦੀਆਂ ਨੇ। ਤਦ ਮਹਾਤਮਾ ਨੇ ਕਿਹਾ ਕਿ ਇਹ ਸੱਚ ਹੈ ਕਿ ਮਨੁੱਖ ਨੂੰ ਆਪਣੇ ਪਿਛਲੇ ਜਨਮ ਦਾ ਕਰਜ਼ਾ ਵੀ ਚੁਕਾਉਣਾ ਹੀ ਪੈਂਦਾ ਹੈ ਤੇ ਮੌਤ ਤੋਂ ਬਾਅਦ ਵੀ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਆਤਮਾ ਦੇ ਨਾਲ ਹੀ ਰਹਿੰਦੀਆਂ ਨੇ ਤੇ ਉਹਨਾਂ ਦਾ ਪ੍ਰਭਾਵ ਮਨੁੱਖ ਦੇ ਅਗਲੇ ਜਨਮ ਤੇ ਵੀ ਪੈਂਦਾ ਹੈ। ਮਹਾਤਮਾ ਨੇ ਕਿਹਾ, ਅੱਜ ਮੈਂ ਤੁਹਾਨੂੰ ਇਸੇ ਵਿਸ਼ੇ ਤੇ ਇੱਕ ਕਥਾ ਸੁਣਾਉਂਦਾ ਵਾਂ। ਤੁਸੀਂ ਇਸ ਕਥਾ ਨੂੰ ਧਿਆਨ ਨਾਲ ਸੁਣੋਗੇ ਤਾਂ ਤੁਹਾਨੂੰ ਆਪਣੇ ਸਾਰੇ ਸਵਾਲਾਂ ਦੇ ਜਵਾਬ ਜ਼ਰੂਰ ਮਿਲ ਜਾਣਗੇ। ਮਹਾਤਮਾ ਬੋਲੇ ਕਿ ਇੱਕ ਵਾਰ ਦੀ ਗੱਲ ਹੈ, ਕਿਸੇ ਸ਼ਹਿਰ ਵਿੱਚ ਸ਼ੰਭੂ ਨਾਮ ਦਾ ਇੱਕ ਬ੍ਰਾਹਮਣ ਰਹਿੰਦਾ ਸੀ ਤੇ ਉਸ ਦੀ ਪਤਨੀ ਦਾ ਨਾਮ ਸ਼ੋਭਾ ਸੀ। ਉਹ ਬਹੁਤ ਹੀ ਗਰੀਬ ਪਰਿਵਾਰ ਵਿੱਚ ਪੈਦਾ ਹੋਇਆ ਸੀ, ਪਰ ਉਹ ਬਹੁਤ ਹੀ ਹੁਸ਼ਿਆਰ ਤੇ ਮਿਹਨਤੀ ਸੀ। ਜਦੋਂ ਉਹ ਗਰੀਬ ਸੀ ਤਾਂ ਉਸ ਨੂੰ ਧਨ ਦੀ ਕੋਈ ਜ਼ਿਆਦਾ ਚਾਹ ਨਹੀਂ ਸੀ, ਪਰ ਆਪਣੀ ਮਿਹਨਤ ਨਾਲ ਜਿਵੇਂ-ਜਿਵੇਂ ਉਸ ਦੇ ਕੋਲ ਧਨ ਆਉਣ ਲੱਗਾ ਤਾਂ ਉਹ ਦਿਨ ਰਾਤ ਉਸ ਧਨ ਨੂੰ ਵਧਾਉਣ ਦੀ ਚਿੰਤਾ ਵਿੱਚ ਡੁੱਬਿਆ ਰਹਿੰਦਾ। ਉਸ ਦੀ ਪਤਨੀ ਸ਼ੋਭਾ ਵੀ ਬਹੁਤ ਹੀ ਧਨ ਦੀ ਲਾਲਚੀ ਸੀ। ਤੁਸੀਂ ਤਾਂ ਜਾਣਦੇ ਹੀ ਹੋ ਕਿ ਧਨ ਦੀ ਲਾਲਸਾ ਅਜਿਹੀ ਹੁੰਦੀ ਹੈ ਜੋ ਵੱਧਦੇ ਧਨ ਦੇ ਨਾਲ-ਨਾਲ ਵੱਧਦੀ ਹੀ ਚਲੀ ਜਾਂਦੀ ਹੈ। ਹੁਣ ਸ਼ੰਭੂ ਵੀ ਅਜਿਹਾ ਸੋਚਦਾ ਸੀ ਕਿ ਕਾਸ਼ ਉਸ ਨੂੰ ਕੋਈ ਅਜਿਹੀ ਤਕਨੀਕ ਮਿਲ ਜਾਵੇ, ਕੋਈ ਤਰੀਕਾ ਮਿਲ ਜਾਵੇ ਜਿਸ ਨਾਲ ਕੁਝ ਦਿਨਾਂ ਵਿੱਚ ਹੀ ਧਨ ਵਿੱਚ ਹਜ਼ਾਰਾਂ ਗੁਣਾ ਵਾਧਾ ਹੋ ਜਾਵੇ। ਪਹਿਲਾਂ ਪਹਿਲਾਂ ਉਹ ਧਨ ਨੂੰ ਚੰਚਲ ਤੇ ਹੱਥਾਂ ਦੀ ਮੈਲ ਸਮਝਦਾ ਸੀ ਤੇ ਕਹਿੰਦਾ ਹੁੰਦਾ ਸੀ ਕਿ ਧਨ ਦਾ ਕੀ ਹੈ, ਉਹ ਤਾਂ ਹਮੇਸ਼ਾ ਆਉਂਦਾ ਜਾਂਦਾ ਰਹਿੰਦਾ ਹੈ। ਪਹਿਲਾਂ ਉਸ ਦੀ ਰੱਬ ਵਿੱਚ ਵੀ ਬਹੁਤ ਸ਼ਰਧਾ ਸੀ, ਪਰ ਸਮਾਂ ਬੀਤਣ ਦੇ ਨਾਲ-ਨਾਲ ਧਨ ਦੇ ਲਾਲਚ ਦੀ ਭੜਕਦੀ ਹੋਈ ਅੱਗ ਨੇ ਉਸ ਦੇ ਸਾਰੇ ਗੁਣਾਂ ਨੂੰ ਵੀ ਸਾੜ ਦਿੱਤਾ। ਧਨ ਦੀ ਲਾਲਸਾ ਨੇ ਉਸ ਦੀ ਅੰਤਰਾਤਮਾ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ। ਪਹਿਲਾਂ ਜਦੋਂ ਵੀ ਸ਼ੰਭੂ ਦੇ ਦਰ ਤੇ ਕੋਈ ਸਾਧੂ ਮਹਾਤਮਾ ਆਉਂਦਾ ਤਾਂ ਉਸ ਦਾ ਚਿਹਰਾ ਫੁੱਲਾਂ ਵਾਂਗ ਖਿੜ ਜਾਂਦਾ, ਪਰ ਹੁਣ ਆਦਰ ਸਤਿਕਾਰ ਦੇ ਸਮੇਂ ਚਿਹਰੇ ਤੇ ਨਿਰਾਸ਼ਾ ਤੇ ਮਾਯੂਸੀ ਹੀ ਰਹਿੰਦੀ ਸੀ। ਇੱਕ ਵਾਰ ਸ਼ਾਮ ਦਾ ਸਮਾਂ ਸੀ, ਸ਼ੰਭੂ ਦੇ ਦਰ ਤੇ ਇੱਕ ਬਿਰਧ ਸਾਧੂ ਆਇਆ ਤੇ ਉਹ ਉਸ ਨੂੰ ਬੋਲਿਆ ਕਿ ਮੈਂ ਇੱਕ ਯਾਤਰੀ ਹਾਂ ਤੇ ਮੈਂ ਅੱਗੇ ਹਰਿਦੁਆਰ ਜਾਣਾ ਹੈ। ਅੱਜ ਦੀ ਰਾਤ ਬਿਤਾਉਣ ਲਈ ਜੇ ਮੈਨੂੰ ਜਗ੍ਹਾ ਮਿਲ ਜਾਵੇ ਤਾਂ ਚੰਗਾ ਹੋਵੇਗਾ। ਮੈਂ ਬੜੀ ਆਸ ਨਾਲ ਤੁਹਾਡੇ ਦਰ ਤੇ ਆਇਆ, ਉਸ ਸਾਧੂ ਦਾ ਚਿਹਰਾ ਸੰਤੋਖ ਦੀ ਮੂਰਤ ਸੀ, ਅੱਖਾਂ ਵਿੱਚ ਅੰਮ੍ਰਿਤ ਤੇ ਮੂੰਹ ਵਿੱਚ ਸ਼ਹਿਦ ਵਰਗੀ ਮਿਠਾਸ, ਜਿਸ ਕਾਰਨ ਜਿਵੇਂ ਸ਼ੰਭੂ ਦਾ ਦਿਲ ਭਗਤੀ ਭਾਵ ਨਾਲ ਭਰ ਗਿਆ। ਉਹ ਉਹਨਾਂ ਨੂੰ ਪ੍ਰਣਾਮ ਕਰਦਿਆਂ ਹੋਇਆ ਬੋਲਿਆ, ਜ਼ਰੂਰ ਮਹਾਤਮਾ ਜੀ, ਤੁਹਾਡੀ ਸੇਵਾ ਕਰਨਾ ਤਾਂ ਮੇਰਾ ਧਰਮ ਹੈ। ਤਾਂ ਸਾਧੂ ਮੁਸਕਰਾਉਂਦੇ ਹੋਏ ਬੋਲਿਆ, ਪੁੱਤਰ, ਅੱਜ ਕੱਲ੍ਹ ਦੇ ਸਮੇਂ ਵਿੱਚ ਤੁਹਾਡੇ ਵਰਗੇ ਭਗਤੀ ਭਾਵ ਵਾਲੇ ਪੁਰਸ਼ ਬੜੀ ਮੁਸ਼ਕਲ ਨਾਲ ਮਿਲਦੇ ਨੇ। ਇਸ ਸੰਸਾਰ ਵਿੱਚ ਧਰਮ ਦਾ ਭਾਵ ਹੀ ਜਿਵੇਂ ਖਤਮ ਹੋ ਗਿਆ ਹੈ। ਇਸ ਤਰ੍ਹਾਂ ਸਾਧੂ ਦੇ ਮੂੰਹ ਤੋਂ ਆਪਣੀ ਪ੍ਰਸ਼ੰਸਾ ਸੁਣ ਕੇ ਸ਼ੰਭੂ ਦਾ ਦਿਲ ਖਿੜ ਉੱਠਿਆ। ਉਹ ਬੋਲਿਆ, ਮਹਾਰਾਜ, ਜੇ ਅਸੀਂ ਤੁਹਾਡੇ ਵਰਗੇ ਸੰਤਾਂ ਦੀ ਸੇਵਾ ਨਹੀਂ ਕਰਾਂਗੇ ਤਾਂ ਇਸ ਮਾਨਸ ਜਨਮ ਦਾ ਕੀ ਲਾਭ ਹੈ? ਅਜਿਹਾ ਕਹਿੰਦੇ ਸ਼ੰਭੂ ਉਸ ਮਹਾਤਮਾ ਨੂੰ ਆਪਣੇ ਘਰ ਦੇ ਅੰਦਰ ਲੈ ਗਿਆ। ਜਦੋਂ ਉਹਨਾਂ ਨੇ ਘਰ ਵਿੱਚ ਪ੍ਰਵੇਸ਼ ਕੀਤਾ ਤਾਂ ਸ਼ੰਭੂ ਨੇ ਉਹਨਾਂ ਦੇ ਸਵਾਗਤ ਸਤਿਕਾਰ ਵਿੱਚ ਕੋਈ ਕਮੀ ਨਹੀਂ ਛੱਡੀ। ਖਾਣ ਲਈ ਸਵਾਦਿਸ਼ਟ ਭੋਜਨ ਬਣਾਇਆ, ਕਈ ਪ੍ਰਕਾਰ ਦੀਆਂ ਮਠਿਆਈਆਂ ਬਣਾਈਆਂ। ਭਾਵੇਂ ਹੀ ਸ਼ੰਭੂ ਅੱਜ ਕੱਲ੍ਹ ਸਾਧੂਆਂ ਨੂੰ ਦਾਨ ਸੇਵਾ ਦੇਣ ਦੇ ਪੱਖ ਵਿੱਚ ਨਹੀਂ ਸੀ, ਪਰ ਉਸ ਮਹਾਤਮਾ ਦੀਆਂ ਗੱਲਾਂ ਵਿੱਚ ਕੁਝ ਐਸੀ ਸ਼ਕਤੀ ਸੀ ਕਿ ਉਸਦੇ ਸਾਲਾਂ ਪੁਰਾਣੇ ਵਿਚਾਰ ਚੰਦ ਪਲਾਂ ਵਿੱਚ ਬਦਲ ਗਏ, ਜਿਵੇਂ ਸੁੱਕੀ ਧਰਤੀ ਤੇ ਇੱਕ ਦਿਨ ਦੀ ਬਾਰਿਸ਼ ਨਾਲ ਹਰਿਆਲੀ ਛਾ ਜਾਂਦੀ ਹੈ। ਇਸ ਭਗਤੀ ਭਾਵ ਨਾਲ ਮਹਾਤਮਾ ਦਾ ਦਿਲ ਖੁਸ਼ ਹੋ ਗਿਆ। ਸੋ ਰਾਤ ਭਰ ਰੱਬ ਦੀਆਂ ਗੱਲਾਂ ਹੁੰਦੀਆਂ ਰਹੀਆਂ, ਗਿਆਨ ਤੇ ਭਗਤੀ ਦੀ ਚਰਚਾ ਚੱਲਦੀ ਰਹੀ। ਅੰਤ ਵਿੱਚ ਸ਼ੰਭੂ ਨੇ ਪੁੱਛਿਆ ਕਿ ਮਹਾਤਮਾ ਜੀ, ਤੁਸੀਂ ਸਾਧੂ ਕਿਵੇਂ ਬਣੇ? ਸਾਧੂ ਨੇ ਹੱਸ ਕੇ ਜਵਾਬ ਦਿੱਤਾ, ਪੁੱਤਰ, ਬੁਢਾਪਾ ਆ ਗਿਆ ਹੈ, ਹੁਣ ਸਾਰੀ ਉਮਰ ਗ੍ਰਹਿਸਥੀ ਜੀਵਨ ਵਿੱਚ ਥੋੜ੍ਹੀ ਫਸਿਆ ਰਹਾਂਗਾ। ਕੁਝ ਭਜਨ ਬੰਦਗੀ ਵੀ ਤਾਂ ਕਰਨੀ ਚਾਹੀਦੀ ਹੈ। ਰੱਬ ਦੀ ਕਿਰਪਾ ਨਾਲ ਮੈਂ ਬਹੁਤ ਧਨ ਕਮਾਇਆ ਹੈ। ਮੇਰੇ 3 ਪੁੱਤਰ ਨੇ ਤੇ ਇੱਕ ਧੀ ਵੀ ਹੈ। ਹੁਣ ਸਾਰੀ ਧਨ ਦੌਲਤ ਉਹਨਾਂ ਵਿੱਚ ਵੰਡ ਦਿੱਤੀ ਹੈ ਤੇ ਹੁਣ ਮੈਂ ਤੀਰਥ ਯਾਤਰਾ ਲਈ ਜਾ ਰਿਹਾ। ਫਿਰ ਕੁਝ ਸਮੇਂ ਬਾਅਦ ਸ਼ੰਭੂ ਨੇ ਸਾਧੂ ਵੱਲ ਵੇਖਿਆ ਤੇ ਪੁੱਛਿਆ, ਤਾਂ ਕੀ ਤੁਸੀਂ ਆਪਣਾ ਸਾਰਾ ਕੁਝ ਬੱਚਿਆਂ ਨੂੰ ਦੇ ਦਿੱਤਾ ਜਾਂ ਆਪਣੇ ਕੋਲ ਵੀ ਕੁਝ ਰੱਖਿਆ ਹੈ? ਤਾਂ ਸਾਧੂ ਨੇ ਕਿਹਾ, ਪੁੱਤਰ, ਮੇਰੇ ਹੱਥ ਵਿੱਚ ਇਹ ਜੋ ਪੋਟਲੀ ਵੇਖ ਰਿਹਾ ਹੈ, ਇਹਦੇ ਵਿੱਚ ਮੈਂ 400 ਸੋਨੇ ਦੀਆਂ ਮੋਹਰਾਂ ਰੱਖੀਆਂ ਹੋਈਆਂ। ਯਾਤਰਾ ਵਿੱਚ ਕਦੇ-ਕਦੇ ਧਨ ਦੀ ਲੋੜ ਵੀ ਪੈ ਜਾਂਦੀ ਹੈ। ਸੋ ਗੱਲਾਂ ਕਰਦੇ-ਕਰਦੇ ਸਾਧੂ ਨੂੰ ਨੀਂਦ ਆ ਗਈ, ਪਰ ਸ਼ੰਭੂ ਦੀਆਂ ਅੱਖਾਂ ਖੁੱਲੀਆਂ ਹੋਈਆਂ ਸੀ। ਇਹ ਸਾਰੀਆਂ ਗੱਲਾਂ ਉਸ ਦੀ ਪਤਨੀ ਸ਼ੋਭਾ ਨੇ ਵੀ ਸੁਣ ਲਈਆਂ। ਮੋਹਰਾਂ ਦਾ ਨਾਮ ਸੁਣ ਜਿਵੇਂ ਉਹਨਾਂ ਦਾ ਭਗਤੀ ਭਾਵ ਕਿਤੇ ਉੱਡ-ਪੁੱਡ ਗਿਆ। ਰਾਤ ਦਾ ਪਹਿਲਾ ਪਹਿਰ ਬੀਤ ਗਿਆ। ਉਹ ਵਾਰ-ਵਾਰ ਮਹਾਤਮਾ ਦੀ ਪੋਟਲੀ ਵੱਲ ਵੇਖ ਰਿਹਾ ਸੀ ਤੇ ਮਨ ਹੀ ਮਨ ਕੁਝ ਸੋਚ ਰਿਹਾ ਸੀ। ਉਸ ਦੇ ਅੰਦਰ ਲੋਭ ਦੀ ਮਾਇਆ ਦਾ ਜਨਮ ਹੋਇਆ, ਪਰ ਉਸ ਦੀ ਅੰਤਰਾਤਮਾ ਉਸ ਨੂੰ ਇਹ ਨੀਚ ਕੰਮ ਕਰਨ ਤੋਂ ਰੋਕ ਰਹੀ ਸੀ। ਪਰ ਉਸ ਦਾ ਮਨ ਸੋਨੇ ਦੀਆਂ ਮੋਹਰਾਂ ਨੂੰ ਪ੍ਰਾਪਤ ਕਰਨ ਦੀ ਜ਼ਿੱਦ ਤੇ ਅੜ ਗਿਆ। ਕੁਝ ਸਮੇਂ ਤੱਕ ਇਸੇ ਸੰਘਰਸ਼ ਵਿੱਚ ਹੀ ਉਸ ਦੇ ਮਨ ਦਾ ਬੁਰਾ ਹਾਲ ਹੋ ਗਿਆ ਕਿ ਤਦ ਹੀ ਉਸ ਦੀ ਪਤਨੀ ਉਸ ਦੇ ਕੋਲ ਆ ਕੇ ਬੈਠ ਜਾਂਦੀ ਹੈ ਤੇ ਕਹਿੰਦੀ ਹੈ, ਤੁਸੀਂ ਕਿਹੜੀ ਡੂੰਘੀ ਚਿੰਤਾ ਵਿੱਚ ਡੁੱਬੇ ਹੋ? ਕੀ ਤੁਸੀਂ ਵੀ ਉਹੀ ਸੋਚ ਰਹੇ ਹੋ ਜੋ ਮੈਂ ਸੋਚ ਰਹੀ ਹਾਂ? ਇਸ ਸਾਧੂ ਨੇ ਤਾਂ ਆਪਣੀ ਬਹੁਤ ਸੇਵਾ ਕਰਾ ਲਈ ਹੈ, ਹੁਣ ਇਸ ਨੂੰ ਕੁਝ ਤਾਂ ਹਰਜਾਨਾ ਭਰਨਾ ਹੀ ਪਵੇਗਾ। ਤਦ ਸ਼ੰਭੂ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਮੇਰੇ ਮਨ ਵਿੱਚ ਬਹੁਤ ਹੀ ਦੁਵਿਧਾ ਹੋ ਰਹੀ ਹੈ। ਸਾਡਾ ਕਰਤੱਵ ਹੈ ਕਿ ਦਰ ਤੇ ਆਏ ਦੀ ਸੇਵਾ ਕਰੀਏ, ਪਰ ਜੇ ਅਸੀਂ ਉਹਨਾਂ ਦੇ ਧਨ ਨੂੰ ਲੁੱਟ ਲਵਾਂਗੇ ਤਾਂ ਪਾਪ ਹੋਵੇਗਾ। ਸ਼ਾਇਦ ਸਾਨੂੰ ਐਸਾ ਨਹੀਂ ਕਰਨਾ ਚਾਹੀਦਾ। ਤਦ ਉਸ ਦੀ ਪਤਨੀ ਕਹਿੰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਬੇਫਾਇਦੀਆਂ ਗੱਲਾਂ ਕਰ ਰਹੇ ਹੋ? ਇਹ ਸਾਧੂ ਦੀ ਉਮਰ ਤਾਂ ਢਲ ਚੁੱਕੀ ਹੈ ਤੇ ਕੀ ਪਤਾ ਕਦੋਂ ਇਹ ਲੁੜਕ ਜਾਵੇ।
ਜਿਸ ਤਰ੍ਹਾਂ ਹੁਣ ਵੀ ਇਹ ਇੱਕ ਤਰ੍ਹਾਂ ਦਾ ਅਨਾਥ ਹੀ ਹੈ ਤੇ ਆਪਣੇ ਆਖਰੀ ਸਮੇਂ ਨੂੰ ਬਿਤਾਉਣ ਲਈ ਹਰਿਦੁਆਰ ਜਾ ਰਿਹਾ। ਤੁਸੀਂ ਆਪਣੇ ਮਨ ਨੂੰ ਰੋਕੋ ਤੇ ਇਹ ਸੋਨੇ ਦੀਆਂ ਮੋਹਰਾਂ ਨੂੰ ਲੈ ਲਵੋ। ਮੈਨੂੰ ਲੱਗਦਾ ਹੈ ਪਰਮਾਤਮਾ ਵੀ ਇਹੀ ਚਾਹੁੰਦਾ ਹੈ। ਇਸੇ ਕਾਰਨ ਇਹ ਸਾਧੂ ਆਪਣੇ ਕੋਲ ਆਇਆ ਹੈ ਤੇ ਜਿਹੜੀ ਗੱਲ ਸਭ ਤੋਂ ਗੁਪਤ ਰੱਖਣੀ ਚਾਹੀਦੀ ਹੈ, ਉਹੀ ਗੱਲ ਇਸ ਨੇ ਆਪਾਂ ਨੂੰ ਦੱਸ ਦਿੱਤੀ ਹੈ। ਤਦ ਸ਼ੰਭੂ ਨੇ ਆਪਣੀ ਪਤਨੀ ਦੀਆਂ ਗੱਲਾਂ ਦੀ ਹਾਮੀ ਭਰੀ। ਸੋ ਅੰਤ ਵਿੱਚ ਲੋਭ ਨੇ ਧਰਮ ਨੂੰ ਹਰਾ ਦਿੱਤਾ। ਸ਼ੰਭੂ ਨੇ ਪੋਟਲੀ ਚੱਕ ਤਾਂ ਲਈ, ਪਰ ਉਸ ਦੇ ਹੱਥ ਪੈਰ ਵੀ ਕੰਬ ਰਹੇ ਸੀ। ਉਸ ਦੀ ਅੰਤਰਾਤਮਾ ਨੇ ਇੱਕ ਵਾਰ ਫਿਰ ਤੋਂ ਬੜਬੜਾਉਣਾ ਸ਼ੁਰੂ ਕਰ ਦਿੱਤਾ, ਪਰ ਲੋਭ ਦੇ ਪੱਕੇ ਹੱਥਾਂ ਨੇ ਉਸ ਨੂੰ ਦਬਾ ਦਿੱਤਾ। ਫਿਰ ਸ਼ੰਭੂ ਤੇ ਉਸ ਦੀ ਪਤਨੀ ਸ਼ੋਭਾ ਨੇ ਪੋਟਲੀ ਖੋਲ੍ਹੀ ਤੇ ਉਸ ਵਿੱਚੋਂ ਸੋਨੇ ਦੀਆਂ ਮੋਹਰਾਂ ਨੂੰ ਕੱਢ ਲਿਆ ਤੇ ਉਹਨਾਂ ਦੀ ਜਗ੍ਹਾ ਸਧਾਰਨ ਲੋਹੇ ਦੇ ਸਿੱਕੇ ਪਾ ਦਿੱਤੇ। ਅਗਲੇ ਦਿਨ ਸਵੇਰੇ ਮਹਾਤਮਾ ਸ਼ੰਭੂ ਤੇ ਉਸ ਦੀ ਪਤਨੀ ਤੋਂ ਨਿਮਰਤਾ ਨਾਲ ਆਗਿਆ ਲੈ ਕੇ ਇਸ਼ਨਾਨ ਵਗੈਰਾ ਕਰਕੇ ਆਪਣੀ ਅਗਲੀ ਯਾਤਰਾ ਲਈ ਤਿਆਰ ਹੋ ਗਏ। ਪਰ ਹੁਣ ਵੀ ਸ਼ੰਭੂ ਦਾ ਦਿਲ ਡਰ ਰਿਹਾ ਸੀ। ਉਸ ਨੂੰ ਇਹੀ ਡਰ ਸੀ ਕਿ ਕਿਤੇ ਸਾਧੂ ਨੂੰ ਸ਼ੱਕ ਨਾ ਹੋ ਜਾਵੇ। ਇਹਨਾਂ ਖਿਆਲਾਂ ਨਾਲ ਉਸ ਦਾ ਚਿਹਰਾ ਪੀਲਾ ਪਈ ਜਾ ਰਿਹਾ ਸੀ, ਪਰ ਮਹਾਤਮਾ ਨੂੰ ਇਸ ਗੱਲ ਦੀ ਕੋਈ ਖਬਰ ਹੀ ਨਹੀਂ ਸੀ। ਉਹ ਤਾਂ ਹੱਸਦੇ ਹੋਏ ਗੱਲਾਂ ਕਰ ਰਹੇ ਸੀ ਤੇ ਰਾਤ ਦੀ ਮਹਿਮਾਨ ਨਵਾਜ਼ੀ ਲਈ ਵਾਰ-ਵਾਰ ਧੰਨਵਾਦ ਕਰ ਰਹੇ ਸੀ। ਅਜਿਹੀ ਗਿਰੀ ਹੋਈ ਹਰਕਤ ਕਰਨ ਤੋਂ ਬਾਅਦ ਵੀ ਸ਼ੰਭੂ ਨੇ ਉਦਾਸ ਜਿਹਾ ਹੋ ਕੇ ਕਿਹਾ, ਮਹਾਤਮਾ ਜੀ, ਮੇਰੇ ਕੋਈ ਸੰਤਾਨ ਨਹੀਂ ਹੈ। ਕਿਰਪਾ ਕਰਕੇ ਰੱਬ ਨੂੰ ਅਰਦਾਸ ਕਰਿਓ ਕਿ ਸਾਡੇ ਕੋਈ ਸੰਤਾਨ ਹੋ ਜਾਵੇ। ਹਾਲਾਂਕਿ ਅਸੀਂ ਪਾਪੀ ਹਾਂ, ਸਾਡੀਆਂ ਅਰਦਾਸਾਂ ਦਾ ਕੋਈ ਅਸਰ ਨਹੀਂ ਹੋ ਸਕਦਾ, ਪਰ ਤੁਸੀਂ ਤਾਂ ਮਹਾਤਮਾ ਹੋ, ਰੱਬ ਤੁਹਾਡੀ ਗੱਲ ਜ਼ਰੂਰ ਸੁਣੇਗਾ। ਤਦ ਇੱਕ ਮੁਸਕਾਨ ਦੇ ਨਾਲ ਮਹਾਤਮਾ ਨੇ ਜਵਾਬ ਦਿੱਤਾ, ਸੁਣੇਗਾ ਜਾਂ ਨਹੀਂ ਇਹ ਤਾਂ ਉਹ ਆਪ ਹੀ ਜਾਣਦਾ ਹੈ, ਪਰ ਮੈਂ ਤੁਹਾਨੂੰ ਅਸ਼ੀਰਵਾਦ ਦਿੰਦਾ ਵਾਂ ਕਿ ਰੱਬ ਤੁਹਾਨੂੰ ਬੱਚੇ ਦੀ ਦਾਤ ਦੇਵੇ। ਇੰਨਾ ਕਹਿ ਕੇ ਉਹ ਮਹਾਤਮਾ ਉੱਥੋਂ ਚਲੇ ਗਏ। ਇੱਧਰ ਹੁਣ ਜਿਵੇਂ ਸ਼ੰਭੂ ਦੇ ਸਿਰ ਤੋਂ ਇੱਕ ਵੱਡਾ ਬੋਝ ਹਟ ਗਿਆ ਹੋਵੇ, ਉਸ ਨੂੰ ਅਜਿਹਾ ਲੱਗਿਆ ਜਿਵੇਂ ਮਹਾਤਮਾ ਦੇ ਜਾਣ ਨਾਲ ਹੀ ਉਸ ਦੇ ਦਿਲ ਤੋਂ ਇੱਕ ਪੱਥਰ ਹਟ ਗਿਆ ਹੋਵੇ। ਪਰ ਉਹ ਦੋਵੇਂ ਪਤੀ ਪਤਨੀ ਚੋਰੀ ਦੇ ਫਲ ਤੋਂ ਨਹੀਂ ਬਚ ਸਕਦੇ ਸੀ। ਇਹ ਗੱਲ ਸ਼ੰਭੂ ਦਾ ਮਨ ਵੀ ਅੰਦਰੋਂ ਮਹਿਸੂਸ ਕਰ ਰਿਹਾ ਸੀ। ਉਹ ਇਸ ਚੋਰੀ ਦੇ ਜ਼ਾਹਰ ਹੋਣ ਤੋਂ ਬਹੁਤ ਡਰ ਰਿਹਾ ਸੀ। ਪਰ ਦੋਸਤੋ, ਚੋਰੀ ਦਾ ਜ਼ਾਹਰ ਹੋਣਾ ਤਾਂ ਲਾਜ਼ਮੀ ਸੀ। ਉਸ ਦਾ ਫਲ ਭਵਿੱਖ ਦੇ ਕਿਸੇ ਪਰਦੇ ਵਿੱਚ ਛੁਪ ਕੇ ਸਹੀ ਮੌਕੇ ਦੀ ਉਡੀਕ ਕਰ ਰਿਹਾ ਸੀ। ਖੈਰ, ਦੂਜੇ ਪਾਸੇ ਉਹ ਮਹਾਤਮਾ ਹਰਿਦੁਆਰ ਪਹੁੰਚੇ ਤਾਂ ਉਹਨਾਂ ਦਾ ਦਿਲ ਬਹੁਤ ਪ੍ਰਸੰਨ ਹੋ ਗਿਆ। ਉੱਥੇ ਸਾਧੂਆਂ ਸੰਤਾਂ ਨੂੰ ਵੇਖ ਕੇ ਮਹਾਤਮਾ ਨੂੰ ਬਹੁਤ ਖੁਸ਼ੀ ਮਹਿਸੂਸ ਹੋਈ। ਫਿਰ ਰਾਤ ਨੂੰ ਮਹਾਤਮਾ ਉੱਥੇ ਹੀ ਸੰਤਾਂ ਦੇ ਨਾਲ ਆਸ਼ਰਮ ਵਿੱਚ ਸੌਂ ਗਏ। ਫਿਰ ਅਗਲੇ ਦਿਨ ਇਸ਼ਨਾਨ ਕਰਕੇ ਉਹਨਾਂ ਨੇ ਉਸ ਮੰਦਿਰ ਦੇ ਮੁੱਖ ਰਸੋਈਏ ਨੂੰ ਬੁਲਾ ਕੇ ਕਿਹਾ, ਮੈਂ ਇੱਥੇ ਆਉਣ ਵਾਲੇ ਸ਼ਰਧਾਲੂਆਂ ਲਈ ਅੰਨਦਾਨ ਕਰਨਾ ਚਾਹੁੰਦਾ ਵਾਂ। ਇਹੀ ਇੱਕ ਇੱਛਾ ਮੇਰੀ ਬਾਕੀ ਹੈ। ਕਿਰਪਾ ਕਰਕੇ ਤੁਸੀਂ ਮੈਨੂੰ ਦੱਸੋ ਕਿ ਸਾਰੇ ਲੋਕਾਂ ਦੇ ਭੋਜਨ, ਨਿਵਾਸ ਤੇ ਵਸਤਰਦਾਨ ਲਈ ਕਿੰਨਾ ਕੁ ਖਰਚਾ ਹੋ ਸਕਦਾ ਹੈ? ਤਦ ਉਸ ਵਿਅਕਤੀ ਨੇ ਕੁਝ ਹਿਸਾਬ ਕਰਦਿਆਂ ਦੱਸਿਆ ਕਿ ਮਹਾਰਾਜ, ਅੰਨਦਾਨ, ਨਿਵਾਸ ਤੇ ਵਸਤਰਦਾਨ ਤੇ ਹੋਰ ਸਾਰੇ ਤਰ੍ਹਾਂ ਦੇ ਕੰਮਾਂ ਲਈ ਲਗਭਗ 300 ਮੋਹਰਾਂ ਦੀ ਲੋੜ ਪੈ ਸਕਦੀ ਹੈ। ਕੀ ਤੁਹਾਡੇ ਕੋਲ ਇੰਨਾ ਧਨ ਹੈਗਾ? ਮਹਾਤਮਾ ਨੇ ਕਿਹਾ, ਠੀਕ ਹੈ, ਤੁਸੀਂ ਫਿਕਰ ਨਾ ਕਰੋ, ਤੁਸੀਂ ਬਸ ਕੱਲ੍ਹ ਦੇ ਸਾਰੇ ਪ੍ਰੋਗਰਾਮਾਂ ਦੀ ਤਿਆਰੀ ਕਰੋ। ਇੰਨਾ ਕਹਿ ਕੇ ਉਹ ਗੰਗਾ ਇਸ਼ਨਾਨ ਕਰਨ ਲਈ ਚਲੇ ਗਏ। ਫਿਰ ਅਗਲੇ ਦਿਨ ਉਹਨਾਂ ਦੇ ਕਹੇ ਅਨੁਸਾਰ ਉਸ ਰਸੋਈਏ ਨੇ ਪੂਰਾ ਪ੍ਰੋਗਰਾਮ ਕੀਤਾ। ਉਹਨਾਂ ਨੇ ਬਹੁਤ ਹੀ ਧੂਮ-ਧਾਮ ਤੇ ਖੁਸ਼ੀ ਨਾਲ ਅੰਨਦਾਨ, ਵਸਤਰਦਾਨ, ਭਜਨ ਤੇ ਹੋਰ ਕੰਮਾਂ ਨੂੰ ਪੂਰਾ ਕੀਤਾ।
ਉੱਥੇ ਮੌਜੂਦ ਸਾਰੇ ਲੋਕ ਵੇਖ ਕੇ ਖੁਸ਼ੀ ਨਾਲ ਕਹਿਣ ਲੱਗੇ ਕਿ ਮਹਾਤਮਾ ਆਪ ਗਰੀਬ ਹੋ ਕੇ ਵੀ ਕਿੰਨੇ ਦਿਆਲੂ ਨੇ। ਜਿਨ੍ਹਾਂ ਕੋਲ ਧਨ ਦੀ ਕੋਈ ਕਮੀ ਨਹੀਂ ਹੁੰਦੀ, ਉਹ ਫਾਲਤੂ ਦੇ ਦਿਖਾਵਿਆਂ ਵਿੱਚ ਹੀ ਲੁਟਾ ਦਿੰਦੇ ਨੇ, ਪਰ ਧਰਮ ਦੇ ਰਾਹ ਤੇ ਇੱਕ ਕੌੜੀ ਵੀ ਨਹੀਂ ਖਰਚਦੇ। ਤੇ ਇਹ ਇੱਕ ਨੇਕ ਦਿਲ ਬੰਦਾ ਹੈ ਜਿਸ ਨੇ ਆਪਣਾ ਧਰਮ ਸਮਝਿਆ ਤੇ ਧਰਮ ਦੇ ਸਾਹਮਣੇ ਧਨ ਦਾ ਮੋਹ ਨਹੀਂ ਰੱਖਿਆ। ਆਪਣੀ ਪ੍ਰਸ਼ੰਸਾ ਸੁਣ ਕੇ ਮਹਾਤਮਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਦਾ ਦਿਲ ਬਾਗੋ-ਬਾਗ ਹੋਈ ਜਾ ਰਿਹਾ ਸੀ। ਹੁਣ ਜਦੋਂ ਸ਼ਾਮ ਹੋਈ, ਮਹਾਤਮਾ ਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਤੇ ਪੋਟਲੀ ਨੂੰ ਖੋਲ੍ਹ ਕੇ ਵੇਖਿਆ ਤੇ ਪੋਟਲੀ ਦੇ ਅੰਦਰ ਲੋਹੇ ਦੇ ਸਿੱਕਿਆਂ ਨੂੰ ਦੇਖ ਕੇ ਮਹਾਤਮਾ ਦਾ ਦਿਲ ਕੰਬ ਗਿਆ। ਅਜਿਹਾ ਮਹਿਸੂਸ ਹੋਇਆ ਜਿਵੇਂ ਉਹ ਕੋਈ ਡਰਾਵਣਾ ਸੁਪਨਾ ਦੇਖ ਰਹੇ ਹੋਣ। ਉਹਨਾਂ ਨੂੰ ਆਪਣੀ ਅੱਖਾਂ ਤੇ ਯਕੀਨ ਨਹੀਂ ਸੀ ਹੋ ਰਿਹਾ। ਉਹ ਚਾਹੁੰਦੇ ਸੀ ਕਿ ਇਹ ਸੁਪਨਾ ਜਲਦੀ ਤੋਂ ਜਲਦੀ ਟੁੱਟ ਜਾਵੇ, ਪਰ ਅਫਸੋਸ ਇਹ ਕੋਈ ਸੁਪਨਾ ਨਹੀਂ ਸੀ ਜਿਸ ਤੋਂ ਨੀਂਦ ਖੁੱਲ੍ਹ ਜਾਵੇ। ਉਹਨਾਂ ਨੇ ਵਾਰ-ਵਾਰ ਆਪਣੀਆਂ ਅੱਖਾਂ ਮਲ ਕੇ ਵੇਖੀਆਂ, ਪਰ ਸਿੱਕੇ ਲੋਹੇ ਦੇ ਹੀ ਸੀ। ਮਹਾਤਮਾ ਨੇ ਥੋੜ੍ਹੀ ਹੀ ਦੇਰ ਵਿੱਚ ਰਸੋਈਏ ਨਾਲ ਹਿਸਾਬ ਕਰਕੇ ਉਸ ਨੂੰ ਸਾਰਾ ਧਨ ਦੇਣਾ ਸੀ। ਮਹਾਤਮਾ ਨੇ ਸੋਚਿਆ, ਹੁਣ ਕੀ ਹੋਵੇਗਾ? ਬੇਇੱਜ਼ਤੀ ਦੀ ਛਵੀ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਆ ਗਈ। ਉਹ ਕਹਿਣ ਲੱਗੇ, ਹੇ ਪ੍ਰਭੂ, ਮੈਨੂੰ ਮਾਫ ਕਰਨਾ। ਮਹਾਤਮਾ ਕੰਬਦੇ ਹੋਏ ਖੜ੍ਹੇ ਹੋ ਗਏ। ਉਹਨਾਂ ਨੂੰ ਆਪਣੀ ਬੇਇੱਜ਼ਤੀ ਦਾ ਖਿਆਲ ਬੇਇੱਜ਼ਤੀ ਤੋਂ ਵੀ ਜ਼ਿਆਦਾ ਡਰਾਵਣਾ ਲੱਗ ਰਿਹਾ ਸੀ। ਹੁਣ ਉਹਨਾਂ ਵਿੱਚ ਇਸ ਅਪਮਾਨ ਨੂੰ ਸਹਿਣ ਕਰਨ ਦੀ ਸ਼ਕਤੀ ਨਹੀਂ ਰਹੀ। ਉਹ ਕੁਝ ਸਮੇਂ ਤੱਕ ਸੋਚਦੇ ਰਹੇ ਤੇ ਉਹਨਾਂ ਨੇ ਅਚਾਨਕ ਦਰਵਾਜ਼ਾ ਬੰਦ ਕਰ ਲਿਆ ਤੇ ਨਾਲ ਹੀ ਉਹਨਾਂ ਦੀਆਂ ਉਮੀਦਾਂ ਦੇ ਦਰਵਾਜ਼ੇ ਵੀ ਬੰਦ ਹੋ ਗਏ। ਨਿਰਾਸ਼ਾ ਨੇ ਹਰ ਪਾਸੇ ਤੋਂ ਹਰਾ ਕੇ ਰੱਖ ਦਿੱਤਾ। ਮਹਾਤਮਾ ਦਾ ਚਿਹਰਾ ਸਫੇਦ ਪੈ ਗਿਆ। ਦਿਲ ਦੀ ਧੜਕਣ ਤੇਜ਼ ਹੋਣ ਕਾਰਨ ਉਹਨਾਂ ਦੀ ਮੌਤ ਹੋ ਗਈ। ਜਿੱਥੇ ਸਵੇਰ ਬਹੁਤ ਹੀ ਸੁਖਮਈ ਸੀ, ਕਿਸੇ ਨੂੰ ਨਹੀਂ ਸੀ ਪਤਾ ਕਿ ਸ਼ਾਮ ਇੰਨੀ ਦੁਖਦਾਈ ਹੋਵੇਗੀ। ਕੁਝ ਹੀ ਸਮੇਂ ਵਿੱਚ ਇਸ ਘਟਨਾ ਦੀ ਖਬਰ ਚਾਰੇ ਪਾਸੇ ਫੈਲ ਗਈ। ਇਹ ਸਭ ਦੇਖ ਕੇ ਉਸ ਰਸੋਈਏ ਨੇ ਹੀ ਮਹਾਤਮਾ ਦਾ ਅੰਤਿਮ ਸੰਸਕਾਰ ਕੀਤਾ ਤੇ ਫਿਰ ਰੱਬ ਦਾ ਨਾਮ ਲੈ ਕੇ ਆਪਣੇ ਕੰਮ ਵਿੱਚ ਲੱਗ ਗਿਆ। ਦੋਸਤੋ, ਮਹਾਤਮਾ ਤਾਂ ਪੂਰੇ ਹੋ ਗਏ, ਪਰ ਉਹਨਾਂ ਦਾ ਅਸ਼ੀਰਵਾਦ ਅਜੇ ਵੀ ਜੀਵਤ ਸੀ। ਇੱਕ ਸਾਲ ਬਾਅਦ ਚੋਰ ਬ੍ਰਾਹਮਣ ਸ਼ੰਭੂ ਦੇ ਘਰ ਵਿੱਚ ਇੱਕ ਪੁੱਤਰ ਦਾ ਜਨਮ ਹੋਇਆ। ਇਸ ਮੌਕੇ ਤੇ ਸ਼ੰਭੂ ਇਸ ਤਰ੍ਹਾਂ ਖੁਸ਼ ਹੋਇਆ ਵਾ ਸੀ ਜਿਵੇਂ ਸਾਰੀ ਦੁਨੀਆ ਦਾ ਧਨ ਉਸ ਨੂੰ ਮਿਲ ਗਿਆ ਹੋਵੇ। ਹੁਣ ਤਾਂ ਹਨੇਰ ਭਰੇ ਘਰ ਵਿੱਚ ਰੋਸ਼ਨੀ ਛਾ ਗਈ ਸੀ। ਉਸ ਦੇ ਪੈਰ ਧਰਤੀ ਤੇ ਨਹੀਂ ਲੱਗ ਰਹੇ ਸੀ। ਘਰ ਵਿੱਚ ਪੁੱਤਰ ਹੋਣ ਦੀ ਖੁਸ਼ੀ ਵਿੱਚ ਉਸਨੇ ਸਾਰੇ ਨਗਰ ਨੂੰ ਭੋਜਨ ਕਰਾਇਆ। ਉਸ ਦਿਨ ਸ਼ੰਭੂ ਨੇ ਆਪਣੀ ਸਾਰੀ ਜ਼ਿੰਦਗੀ ਦੀ ਕੰਜੂਸੀ ਕੱਢ ਦਿੱਤੀ ਤੇ ਧਨ ਨੂੰ ਪਾਣੀ ਵਾਂਗ ਵਹਾਇਆ ਤੇ ਪੁੱਤਰ ਦਾ ਨਾਮ ਸੁਚੇਤ ਰੱਖਿਆ। ਸੁਚੇਤ ਬਹੁਤ ਹੀ ਸੁਸ਼ੀਲ ਤੇ ਪ੍ਰਮਾਤਮਾ ਦਾ ਉਪਾਸਕ ਬਾਲਕ ਸੀ। ਉਸ ਦੀ ਤੇਜ਼ ਬੁੱਧੀ ਨੂੰ ਵੇਖ ਕੇ ਹੈਰਾਨੀ ਹੁੰਦੀ ਸੀ। ਲੋਕ ਅਕਸਰ ਕਹਿੰਦੇ ਸੀ ਕਿ ਇਹ ਕੁਲ ਦਾ ਨਾਮ ਵਧਾਵੇਗਾ। ਸ਼ੰਭੂ ਇਹ ਸੁਣ ਕੇ ਖੁਸ਼ੀ ਨਾਲ ਫੁੱਲਿਆ ਨਾ ਸਮਾਉਂਦਾ। ਸੋ ਇਸੇ ਤਰ੍ਹਾਂ 5 ਸਾਲ ਬੀਤ ਗਏ। ਸੁਚੇਤ ਸਿੱਖਿਆ ਪ੍ਰਾਪਤ ਕਰਨ ਲਈ ਆਸ਼ਰਮ ਗਿਆ। ਉੱਥੇ ਵੀ ਉਸ ਦੇ ਗੁਣਾਂ ਦਾ ਬੋਲਬਾਲਾ ਹੋਣ ਲੱਗਾ। ਉਹ ਹਮੇਸ਼ਾ ਆਪਣੀ ਕਲਾਸ ਵਿੱਚ ਅੱਵਲ ਆਉਂਦਾ। ਸ਼ੰਭੂ ਇਹ ਦੇਖ ਕੇ ਪ੍ਰਮਾਤਮਾ ਦਾ ਧੰਨਵਾਦ ਕਰਦਾ, ਪਰ ਕਦੇ-ਕਦੇ ਜਦੋਂ ਉਸ ਨੂੰ ਉਸ ਮਹਾਤਮਾ ਨਾਲ ਕੀਤੇ ਆਪਣੇ ਦੁਸ਼ਕਰਮ ਦੀ ਯਾਦ ਆਉਂਦੀ ਤਾਂ ਉਸ ਦੇ ਦਿਲ ਵਿੱਚ ਚੁਭਨ ਜਿਹੀ ਹੁੰਦੀ ਤੇ ਉਸ ਦੀ ਆਤਮਾ ਤੇ ਇੱਕ ਅਜਿਹਾ ਡਰ ਛਾ ਜਾਂਦਾ ਜਿਸ ਕਾਰਨ ਵਾਰ-ਵਾਰ ਉਸ ਨੂੰ ਆਪਣੇ ਆਪ ਤੇ ਗੁੱਸਾ ਆਉਂਦਾ। ਉਹ ਅਕਸਰ ਹੀ ਮਨ ਹੀ ਮਨ ਦੁਖੀ ਰਹਿੰਦਾ ਤੇ ਮਨ ਹੀ ਮਨ ਕਹਿੰਦਾ ਕਿ ਮੇਰੀ ਬੁੱਧੀ ਕਿੰਨੀ ਖੋਟੀ ਸੀ, ਮੈਂ ਅਜਿਹਾ ਪਾਗਲਪਣ ਕਿਉਂ ਕੀਤਾ।
ਖੈਰ, ਬੀਤਿਆ ਹੋਇਆ ਸਮਾਂ ਉਸਦੇ ਹੱਥ ਵਿੱਚ ਨਹੀਂ ਆ ਸਕਦਾ ਸੀ। ਫਿਰ ਵੀ ਉਸਨੇ 400 ਸੋਨੇ ਦੀਆਂ ਮੋਹਰਾਂ ਨੂੰ ਇੱਕ ਲਾਲ ਕੱਪੜੇ ਵਿੱਚ ਬੰਨ੍ਹ ਕੇ ਸੰਦੂਕ ਵਿੱਚ ਰੱਖ ਦਿੱਤਾ ਤੇ ਇਹ ਫੈਸਲਾ ਕੀਤਾ ਕਿ ਉਹ ਉਸ ਮਹਾਤਮਾ ਨੂੰ ਵਾਪਸ ਦੇਵੇਗਾ। ਫਿਰ ਉਸਨੇ ਮਹਾਤਮਾ ਦੀ ਖੋਜ ਸ਼ੁਰੂ ਕੀਤੀ, ਕਈ ਲੋਕਾਂ ਨੂੰ ਭੇਜਿਆ, ਪਰ ਉਸ ਮਹਾਤਮਾ ਤੱਕ ਨਹੀਂ ਪਹੁੰਚ ਸਕਿਆ। ਸਮਾਂ ਬੀਤ ਗਿਆ। ਸ਼ੰਭੂ ਉਸ ਘਟਨਾ ਨੂੰ ਤਾਂ ਭੁੱਲ ਗਿਆ, ਪਰ ਸੋਨੇ ਦੀਆਂ ਮੋਹਰਾਂ ਅਜੇ ਵੀ ਇੱਕ ਲਾਲ ਕੱਪੜੇ ਵਿੱਚ ਲਪੇਟੀਆਂ ਹੋਈਆਂ ਉਸੇ ਸੰਦੂਕ ਵਿੱਚ ਪਈਆਂ ਸੀ। ਸਮਾਂ ਗੁਜ਼ਰਦਾ ਗਿਆ ਤੇ ਸੁਚੇਤ ਹੁਣ 21 ਸਾਲ ਦਾ ਹੋ ਗਿਆ ਸੀ। ਇਹਦੇ ਨਾਲ-ਨਾਲ ਉਸ ਨੂੰ ਇੱਕ ਖਤਰਨਾਕ ਬਿਮਾਰੀ ਨੇ ਘੇਰ ਲਿਆ ਸੀ ਤੇ ਸੁਚੇਤ ਦੇ ਇਲਾਜ ਵਿੱਚ ਬਹੁਤ ਸਾਰਾ ਧਨ ਖਰਚ ਹੋ ਰਿਹਾ ਸੀ। ਫਿਰ ਇੱਕ ਦਿਨ ਅਚਾਨਕ ਸ਼ੰਭੂ ਆਪਣੀ ਪਤਨੀ ਸ਼ੋਭਾ ਤੇ ਪੁੱਤਰ ਸੁਚੇਤ ਦੇ ਨਾਲ ਹਰਿਦੁਆਰ ਲਈ ਰਵਾਨਾ ਹੋ ਗਿਆ। ਉੱਥੇ ਪਹੁੰਚ ਕੇ ਉਹ ਇੱਕ ਆਸ਼ਰਮ ਵਿੱਚ ਰੁਕੇ। ਉੱਥੇ ਸ਼ੰਭੂ ਨੂੰ ਪਤਾ ਲੱਗਿਆ ਕਿ ਉਸਦੇ ਪੁੱਤਰ ਸੁਚੇਤ ਦਾ ਵਿਹਾਰ ਸਾਧੂਆਂ ਵਰਗਾ ਹੋ ਰਿਹਾ ਹੈ, ਉਸ ਵਿੱਚ ਬਿਰਾਗ ਆ ਰਿਹਾ ਹੈ। ਉਹ ਦਿਨ ਰਾਤ ਸਾਧੂਆਂ ਦੇ ਆਸ਼ਰਮ ਵਿੱਚ ਸਮਾਂ ਬਿਤਾਉਂਦਾ ਤੇ ਜਦੋਂ ਵੀ ਕਿਸੇ ਦੀਨ ਦੁਖੀ ਜਾਂ ਗਰੀਬ ਨੂੰ ਦੇਖਦਾ ਤਾਂ ਉਸ ਦੀ ਮਦਦ ਜ਼ਰੂਰ ਕਰਦਾ। ਇਹ ਵੇਖ ਕੇ ਸ਼ੰਭੂ ਬਹੁਤ ਪਰੇਸ਼ਾਨ ਹੁੰਦਾ ਸੀ, ਪਰ ਉਹ ਕੁਝ ਕਰ ਨਹੀਂ ਸੀ ਸਕਦਾ। ਸੁਚੇਤ ਉਸ ਦਾ ਇਕਲੌਤਾ ਪੁੱਤਰ ਸੀ। ਉਸ ਦਾ ਚਿਹਰਾ ਵੇਖ ਕੇ ਸ਼ੰਭੂ ਦਾ ਗੁੱਸਾ ਸ਼ਾਂਤ ਹੋ ਜਾਂਦਾ ਸੀ। ਉਹ ਬਹੁਤ ਸੋਚਦਾ ਸੀ, ਪਰ ਸੁਚੇਤ ਦੇ ਇਸ ਸੁਭਾਅ ਦਾ ਕਾਰਨ ਉਸ ਨੂੰ ਸਮਝ ਵਿੱਚ ਨਹੀਂ ਸੀ ਆਉਂਦਾ। ਫਿਰ ਇੱਕ ਦਿਨ ਸ਼ਾਮ ਦੇ ਸਮੇਂ ਸੁਚੇਤ ਭਜਨ ਬੰਦਗੀ ਕਰਕੇ ਆਪਣੇ ਆਸ਼ਰਮ ਵੱਲ ਵਾਪਸ ਆ ਰਿਹਾ ਸੀ ਕਿ ਰਸਤੇ ਵਿੱਚ ਉਸ ਨੂੰ ਇੱਕ ਬੁੱਢਾ ਆਦਮੀ ਰੋਂਦਾ ਹੋਇਆ ਮਿਲਿਆ। ਤਦ ਸੁਚੇਤ ਨੇ ਹੈਰਾਨੀ ਨਾਲ ਪੁੱਛਿਆ, ਬਾਬਾ, ਤੁਸੀਂ ਰੋ ਕਿਉਂ ਰਹੇ ਹੋ? ਤਦ ਉਹ ਬੁੱਢਾ ਆਦਮੀ ਕਹਿਣ ਲੱਗਾ, ਪੁੱਤਰ ਕੀ ਦੱਸਾਂ, ਕਹਿਣ ਵਿੱਚ ਸ਼ਰਮ ਆਉਂਦੀ ਹੈ। ਜੇ ਤੂੰ ਜਾਣਨਾ ਹੀ ਚਾਹੁੰਦਾ ਹੈ ਤਾਂ ਸੁਣ। ਮੈਂ ਅੱਜ ਗੰਗਾ ਵਿੱਚ ਡੁੱਬ ਕੇ ਆਪਣਾ ਜੀਵਨ ਸਮਾਪਤ ਕਰਨ ਜਾ ਰਿਹਾ, ਕਿਉਂਕਿ ਮੇਰੇ ਧਨ ਦਾ ਬਹੁਤ ਨੁਕਸਾਨ ਹੋਇਆ ਹੈ ਤੇ ਮੇਰੇ ਸਿਰ ਤੇ ਬਹੁਤ ਸਾਰਾ ਕਰਜ਼ਾ ਹੈ। ਤਾਂ ਸੁਚੇਤ ਕਹਿੰਦਾ ਹੈ, ਪਰ ਇਹ ਤਾਂ ਛੋਟੀ ਜਿਹੀ ਗੱਲ ਹੈ। ਇਹ ਸੁਣ ਕੇ ਉਸ ਬੁੱਢੇ ਵਿਅਕਤੀ ਨੇ ਭਰੀਆਂ ਅੱਖਾਂ ਨਾਲ ਸੁਚੇਤ ਵੱਲ ਵੇਖਦੇ ਹੋਏ ਕਿਹਾ, ਮੈਂ ਆਪਣਾ ਕਰਜ਼ਾ ਚੁਕਾਉਣਾ ਹੈ, ਨਹੀਂ ਤਾਂ ਮੇਰੇ ਕੋਲ ਆਤਮ ਹੱਤਿਆ ਕਰਨ ਤੋਂ ਇਲਾਵਾ ਕੋਈ ਰਸਤਾ ਹੀ ਨਹੀਂ ਹੈ। ਤਦ ਸੁਚੇਤ ਕੁਝ ਸਮੇਂ ਲਈ ਚੁੱਪ ਰਿਹਾ ਤੇ ਇਹ ਚੁੱਪ ਉਸ ਬਦਕਿਸਮਤ ਬੁੱਢੇ ਵਿਅਕਤੀ ਲਈ ਇੱਕ ਉਮੀਦ ਬਣ ਰਹੀ ਸੀ। ਉਸ ਦੇ ਹੰਝੂ ਰੁਕ ਗਏ ਤੇ ਫਿਰ ਸੁਚੇਤ ਨੇ ਪੁੱਛਿਆ ਕਿ ਮੈਨੂੰ ਇਹ ਦੱਸੋ ਕਿ ਤੁਹਾਨੂੰ ਕਿੰਨੇ ਧਨ ਦੀ ਲੋੜ ਹੈ? ਦੋਸਤੋ, ਜਦੋਂ ਇਨਸਾਨ ਨਿਰਾਸ਼ ਹੋਇਆ ਹੁੰਦਾ ਹੈ ਤਾਂ ਉਸ ਨੂੰ ਹਰ ਕਦਮ ਤੇ ਉਮੀਦ ਜ਼ਰੂਰ ਨਜ਼ਰ ਆਉਂਦੀ ਹੈ। ਉਸ ਬੁੱਢੇ ਵਿਅਕਤੀ ਨੇ ਹਿਸਾਬ ਕਰਕੇ ਜਵਾਬ ਦਿੰਦੇ ਹੋਏ ਕਿਹਾ ਕਿ ਮੇਰੇ ਸਿਰ ਤੇ ਲਗਭਗ 400 ਸੋਨੇ ਦੀਆਂ ਮੋਹਰਾਂ ਦਾ ਕਰਜ਼ਾ ਹੈ। ਸੁਚੇਤ ਫਿਰ ਤੋਂ ਕੁਝ ਸੋਚ ਕੇ ਕਹਿਣ ਲੱਗਾ ਕਿ ਤੁਸੀਂ ਚਿੰਤਾ ਨਾ ਕਰੋ, ਤੁਸੀਂ ਬਸ ਇੱਥੇ ਹੀ ਗੰਗਾ ਦੇ ਤੱਟ ਤੇ ਮੇਰੀ ਉਡੀਕ ਕਰੋ, ਮੈਂ ਬਸ ਹੁਣੇ ਹੀ ਵਾਪਸ ਆਇਆ, ਤੁਹਾਡੇ ਲਈ ਮੈਂ ਕਿਤੋਂ ਨਾ ਕਿਤੋਂ ਧਨ ਜ਼ਰੂਰ ਲਿਆਵਾਂਗਾ। ਤਦ ਬੁੱਢੇ ਆਦਮੀ ਨੇ ਕਿਹਾ, ਪੁੱਤਰ, ਇੱਥੇ ਨੇੜੇ ਹੀ ਇੱਕ ਧਰਮਸ਼ਾਲਾ ਹੈ, ਤੁਸੀਂ ਉੱਥੇ ਹੀ ਆ ਜਾਇਓ। ਸੋ ਉਸੇ ਵੇਲੇ ਸੁਚੇਤ ਦੌੜਦਾ ਹੋਇਆ ਵਾਪਸ ਆਸ਼ਰਮ ਵਿੱਚ ਪਹੁੰਚ ਗਿਆ। ਉਸ ਸਮੇਂ ਉਸਦੇ ਦਿਲ ਵਿੱਚ ਇੱਕ ਅਜੀਬ ਹਲਚਲ ਸੀ। ਉਸ ਦਾ ਮਨ ਬੇਚੈਨ ਸੀ। ਉਹ ਚਾਹੁੰਦਾ ਸੀ ਕਿ ਜਿੰਨੀ ਜਲਦੀ ਹੋ ਸਕੇ ਉਸ ਬੁੱਢੇ ਬਾਬੇ ਦਾ ਸੰਕਟ ਦੂਰ ਕਰੇ। ਜਿਵੇਂ ਕਿਸੇ ਸ਼ਕਤੀ ਨੇ ਉਸ ਨੂੰ ਯਕੀਨ ਦਿਵਾ ਦਿੱਤਾ ਸੀ ਕਿ ਇਸ ਬੁੱਢੇ ਬਾਬੇ ਦੀ ਸਹਾਇਤਾ ਕਰਨਾ ਹੀ ਮੇਰਾ ਧਰਮ ਹੈ। ਉਹ ਇੱਕ ਖਾਸ ਭਾਵਨਾ ਨਾਲ ਆਪਣੇ ਆਸ਼ਰਮ ਵਿੱਚ ਪਹੁੰਚਿਆ ਤੇ ਉਸਦੇ ਮਾਤਾ-ਪਿਤਾ ਉੱਥੇ ਨਹੀਂ ਸੀ। ਹੁਣ ਸੁਚੇਤ ਦਾ ਰਸਤਾ ਸਾਫ਼ ਹੋ ਗਿਆ ਸੀ।
ਉਸਨੇ ਸੰਦੂਕ ਤੇ ਜੋ ਤਾਲਾ ਲੱਗਿਆ ਹੋਇਆ ਸੀ, ਉਸ ਨੂੰ ਇੱਕ ਪੱਥਰ ਨਾਲ ਤੋੜ ਦਿੱਤਾ। ਫਿਰ ਸੰਦੂਕ ਵਿੱਚ ਹੱਥ ਪੱਲਾ ਮਾਰਨ ਲੱਗਾ। ਨਿਰਾਸ਼ਾ ਨੇ ਆਪਣੀ ਜਗ੍ਹਾ ਬਣਾ ਲਈ ਸੀ, ਪਰ ਆਸ ਨੇ ਬੰਨ੍ਹ ਬੰਨ੍ਹ ਦਿੱਤੇ ਸੀ। ਤਦ ਅਚਾਨਕ ਆਸ ਦੀ ਇੱਕ ਕਿਰਨ ਨਜ਼ਰ ਆਈ। ਸੁਚੇਤ ਦੇ ਹੱਥ ਉਹ ਲਾਲ ਕੱਪੜਾ ਆ ਗਿਆ। ਉਸਨੇ ਉਹਨੂੰ ਕੰਬਦੇ ਹੱਥਾਂ ਨਾਲ ਖੋਲ੍ਹਿਆ ਤੇ ਉਸ ਦਾ ਦਿਲ ਫੁੱਲਾਂ ਵਾਂਗ ਖਿੜ ਗਿਆ। ਉਸ ਰੁਮਾਲ ਵਿੱਚ ਸੋਨੇ ਦੀਆਂ ਮੋਹਰਾਂ ਸੀ ਤੇ ਇਹ ਉਹੀ ਸੋਨੇ ਦੀਆਂ ਮੋਹਰਾਂ ਸੀ ਜੋ ਸ਼ੰਭੂ ਨੇ ਉਸ ਮਹਾਤਮਾ ਤੋਂ ਚੋਰੀ ਕਰੀਆਂ ਸੀ। ਜਦੋਂ ਉਸਨੇ ਮੋਹਰਾਂ ਦੀ ਗਿਣਤੀ ਕੀਤੀ ਤਾਂ ਉਹ ਪੂਰੀਆਂ 400 ਹੀ ਨਿਕਲੀਆਂ। ਸੁਚੇਤ ਦਾ ਦਿਲ ਖੁਸ਼ੀ ਨਾਲ ਭਰ ਗਿਆ। ਉਸਨੇ ਉਹ ਮੋਹਰਾਂ ਆਪਣੀ ਜੇਬ ਵਿੱਚ ਪਾਈਆਂ ਤੇ ਕੱਪੜੇ ਨੂੰ ਵਾਪਸ ਸੰਦੂਕ ਵਿੱਚ ਰੱਖ ਦਿੱਤਾ ਤੇ ਬਹੁਤ ਉਤਸ਼ਾਹ ਨਾਲ ਉਸ ਬੁੱਢੇ ਬਾਬੇ ਕੋਲ ਜਾ ਪਹੁੰਚਿਆ ਤੇ ਉਹਨਾਂ ਨੂੰ ਉਹ ਮੋਹਰਾਂ ਦੇ ਦਿੱਤੀਆਂ। ਦੋਸਤੋ, ਹਰ ਵਿਅਕਤੀ ਨੂੰ ਪਿਛਲੇ ਜਨਮ ਦਾ ਕਰਜ਼ਾ ਚੁਕਾਉਣਾ ਹੀ ਪੈਂਦਾ ਹੈ। ਇਹ ਬੁੱਢਾ ਬਾਬਾ ਕੋਈ ਹੋਰ ਨਹੀਂ, ਬਲਕਿ ਉਹੀ ਰਸੋਈਆ ਹੈ ਜਿਸ ਨੇ ਉਸ ਮਹਾਤਮਾ ਦੇ ਅੰਨਦਾਨ ਤੇ ਭੰਡਾਰੇ ਦਾ ਪ੍ਰਬੰਧ ਕੀਤਾ ਸੀ। ਪਰ ਮਹਾਤਮਾ ਦੀ ਮੌਤ ਹੋਣ ਦੇ ਕਾਰਨ ਇਸ ਦੇ ਧਨ ਦੀ ਹਾਨੀ ਹੋ ਗਈ ਸੀ ਤੇ ਸੁਚੇਤ ਉਹੀ ਮਹਾਤਮਾ ਹੈ ਜੋ ਸ਼ੰਭੂ ਦੇ ਘਰ ਵਿੱਚ ਜਨਮ ਲੈ ਕੇ ਆਪਣਾ ਕਰਜ਼ਾ ਚੁਕਾ ਕੇ ਮੁਕਤ ਹੋਇਆ। ਹੁਣ ਅੱਗੇ ਸੁਣੋ। ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਦੋਂ ਸੁਚੇਤ ਵਾਪਸ ਆਇਆ ਤਾਂ ਉਸਦੇ ਮਨ ਵਿੱਚ ਇੱਕ ਅਜਿਹੀ ਸ਼ਾਂਤੀ ਸੀ ਜਿਵੇਂ ਉਸ ਦਾ ਜਨਮ ਹੀ ਇਸ ਕੰਮ ਨੂੰ ਪੂਰਾ ਕਰਨ ਲਈ ਹੋਇਆ ਸੀ। ਹੁਣ ਉਸ ਦੀ ਬਿਮਾਰੀ ਨੇ ਉਸ ਦੇ ਪ੍ਰਾਣਾਂ ਦੀ ਬਲੀ ਲੈ ਲਈ। ਦੂਜੇ ਦਿਨ ਸਵੇਰੇ ਜਦੋਂ ਇਹ ਗੱਲ ਸ਼ੰਭੂ ਤੇ ਸ਼ੋਭਾ ਨੂੰ ਪਤਾ ਚੱਲੀ ਕਿ ਉਹਨਾਂ ਦਾ ਪੁੱਤਰ ਮੌਤ ਨੂੰ ਪ੍ਰਾਪਤ ਹੋ ਚੁੱਕਿਆ ਹੈ, ਤਾਂ ਇਸ ਦੁੱਖ ਦੇ ਕਾਰਨ ਉਹਨਾਂ ਦਾ ਦਿਲ ਬਹੁਤ ਹੀ ਪੀੜਾ ਨਾਲ ਭਰ ਗਿਆ ਤੇ ਨਿਰਾਸ਼ਾ ਦੇ ਨਾਲ ਉਹਨਾਂ ਨੇ ਵੀ ਆਪਣੇ ਪ੍ਰਾਣਾਂ ਨੂੰ ਤਿਆਗ ਦਿੱਤਾ। ਜਦੋਂ ਉਹਨਾਂ ਤਿੰਨਾਂ ਦੀ ਮੌਤ ਹੋ ਗਈ ਤਾਂ ਉਸੇ ਰਸੋਈਏ ਨੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ। ਜਦੋਂ ਉਹਨਾਂ ਤਿੰਨਾਂ ਦੀਆਂ ਆਤਮਾਵਾਂ ਨੂੰ ਯਮਰਾਜ ਦੇ ਦਰਬਾਰ ਵਿੱਚ ਲਿਆਇਆ ਗਿਆ ਤਾਂ ਯਮਰਾਜ ਨੇ ਸੁਚੇਤ ਨੂੰ ਸਵਰਗ ਵਿੱਚ ਭੇਜ ਦਿੱਤਾ। ਦੂਜੇ ਪਾਸੇ ਸ਼ੰਭੂ ਤੇ ਉਸ ਦੀ ਪਤਨੀ ਸ਼ੋਭਾ ਨੂੰ ਘੋਰ ਨਰਕ ਵਿੱਚ ਸੁੱਟ ਦਿੱਤਾ। ਇਸ ਤੋਂ ਬਾਅਦ ਦੋਵਾਂ ਨੂੰ ਅਪਾਹਜ ਬਣਾ ਕੇ ਧਰਤੀ ਤੇ ਕੁੱਤੇ ਦੇ ਰੂਪ ਵਿੱਚ ਜਨਮ ਦੇ ਕੇ ਵਾਪਸ ਭੇਜ ਦਿੱਤਾ। ਦੋਸਤੋ, ਜੋ ਵੀ ਮਨੁੱਖ ਆਪਣੇ ਜਨਮ ਵਿੱਚ ਕਰਜ਼ਾ ਨਹੀਂ ਚੁਕਾਉਂਦੇ, ਉਹਨਾਂ ਨੂੰ ਜਨਮਾਂ ਜਨਮਾਂਤਰਾਂ ਤੱਕ ਦੁੱਖ ਭੋਗਣੇ ਪੈਂਦੇ ਨੇ। ਇਸੇ ਲਈ ਮਨੁੱਖ ਨੂੰ ਕਿਸੇ ਵੀ ਤਰ੍ਹਾਂ ਦਾ ਅਹਿਸਾਨ ਤੇ ਕਰਜ਼ਾ ਚੁਕਤ ਜ਼ਰੂਰ ਕਰਨਾ ਚਾਹੀਦਾ ਹੈ। ਸੋ ਮਹਾਤਮਾ ਅੱਗੇ ਕਹਿੰਦੇ ਨੇ ਕਿ ਤੁਹਾਡੇ ਦੂਜੇ ਸਵਾਲ ਦੇ ਅਨੁਸਾਰ ਮੌਤ ਦੇ ਬਾਅਦ ਵੀ ਪੰਜ ਅਜਿਹੀਆਂ ਚੀਜ਼ਾਂ ਨੇ ਜੋ ਆਤਮਾ ਦਾ ਸਾਥ ਨਹੀਂ ਛੱਡਦੀਆਂ। ਜਾਣੀ ਮੌਤ ਦੇ ਬਾਅਦ ਜਦੋਂ ਆਤਮਾ ਦੂਜੇ ਸਰੀਰ ਵਿੱਚ ਪ੍ਰਵੇਸ਼ ਕਰਦੀ ਹੈ ਤਾਂ ਇਹ ਚੀਜ਼ਾਂ ਆਤਮਾ ਦੇ ਨਾਲ ਉਹ ਨਵੇਂ ਸਰੀਰ ਵਿੱਚ ਪ੍ਰਵੇਸ਼ ਕਰ ਜਾਂਦੀਆਂ ਨੇ। ਪਹਿਲੀ ਚੀਜ਼ ਹੈ ਕਾਮਨਾ, ਜੋ ਮਨੁੱਖ ਦੀ ਮੌਤ ਦੇ ਨਾਲ ਹੀ ਰਹਿੰਦੀ ਹੈ ਤੇ ਅਗਲੇ ਜਨਮ ਵਿੱਚ ਵੀ ਉਸ ਦੇ ਨਾਲ ਰਹਿੰਦੀ ਹੈ। ਦੂਜੀ ਹੈ ਕਰਮ। ਮਨੁੱਖ ਇਸ ਜਨਮ ਵਿੱਚ ਪੁੰਨ ਕਰਮ ਕਰਦਾ ਹੈ ਤਾਂ ਅਗਲੇ ਜਨਮ ਵਿੱਚ ਵੀ ਉਸ ਮਨੁੱਖ ਨੂੰ ਸ਼ਾਂਤੀ ਤੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਤੀਜੀ ਹੈ ਵਾਸਨਾ। ਵਾਸਨਾ ਵੀ ਕਾਮਨਾ ਦਾ ਹੀ ਇੱਕ ਤਰਕ ਹੈ। ਵਾਸਨਾ ਇੱਕ ਅਜਿਹੀ ਚੀਜ਼ ਮੰਨੀ ਜਾਂਦੀ ਹੈ ਜਿਸ ਦਾ ਕੋਈ ਵੀ ਅੰਤ ਨਹੀਂ ਹੈ। ਮੌਤ ਦੀ ਚੌਖਟ ਤੇ ਪਏ ਹੋਏ ਲੋਕ ਵੀ ਵਾਸਨਾ ਤੋਂ ਮੁਕਤ ਨਹੀਂ ਹੋ ਪਾਉਂਦੇ।
ਇਹ ਸੰਸਾਰਕ ਸੁੱਖ ਦੀ ਚਾਹਤ ਤੇ ਕਾਮ ਦੀ ਇੱਛਾ ਵਾਸਨਾ ਕਹਿਲਾਉਂਦੀ ਹੈ। ਮਨ ਦੀ ਸ਼ਾਂਤੀ ਤੇ ਗਿਆਨ ਹੀ ਇੱਕੋ ਇੱਕ ਵਸਤੂ ਹੈ ਜੋ ਵਾਸਨਾ ਤੋਂ ਮੁਕਤ ਕਰਵਾ ਸਕਦੀ ਹੈ। ਚੌਥਾ ਹੈ ਗਿਆਨ। ਬੁੱਧੀਮਾਨ ਮਨੁੱਖ ਹਮੇਸ਼ਾ ਹੀ ਗਿਆਨਵਾਨ ਤੇ ਵਿਵੇਕਸ਼ੀਲ ਰਹਿੰਦੇ ਨੇ, ਜਿਸ ਕਾਰਨ ਉਹਨਾਂ ਨੂੰ ਜਲਦੀ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਤੇ ਪੰਜਵੀਂ ਗੱਲ ਹੈ ਕਰਜ਼ਾ। ਇਹ ਇੱਕ ਐਸੀ ਚੀਜ਼ ਹੈ ਜੋ ਮਨੁੱਖ ਦੇ ਮਰਨ ਤੋਂ ਬਾਅਦ ਵੀ ਉਸ ਦਾ ਪਿੱਛਾ ਨਹੀਂ ਛੱਡਦੀ। ਜੇਕਰ ਕਿਸੇ ਤੋਂ ਕਰਜ਼ਾ ਲਿਆ ਹੈ ਤਾਂ ਉਸ ਨੂੰ ਮਰਨ ਤੋਂ ਪਹਿਲਾਂ ਜ਼ਰੂਰ ਚੁਕਾ ਦੇਣਾ ਚਾਹੀਦਾ ਹੈ। ਲਿਆ ਹੋਇਆ ਕਰਜ਼ਾ ਤੇ ਦਿੱਤਾ ਹੋਇਆ ਕਰਜ਼ਾ ਜਨਮਾਂ ਜਨਮਾਂਤਰਾਂ ਤੱਕ ਉਸ ਮਨੁੱਖ ਦੇ ਨਾਲ ਹੀ ਰਹਿੰਦਾ ਹੈ। ਜੇਕਰ ਕੋਈ ਮਨੁੱਖ ਕਰਜ਼ਾ ਲੈ ਕੇ ਮਰਦਾ ਹੈ ਤਾਂ ਉਸ ਦਾ ਕਰਜ਼ਾ ਪਰਲੋਕ ਵਿੱਚ ਵਾਪਸ ਮੰਗਿਆ ਜਾਂਦਾ ਹੈ, ਨਾਲ ਹੀ ਉਸ ਨੂੰ ਆਪਣੇ ਕਰਜ਼ੇ ਦੀ ਸਜ਼ਾ ਵੀ ਦਿੱਤੀ ਜਾਂਦੀ ਹੈ। ਇੰਨਾ ਹੀ ਨਹੀਂ, ਅਗਲੇ ਜਨਮ ਵਿੱਚ ਉਸ ਮਨੁੱਖ ਦੇ ਸਰੀਰ ਦੇ ਕਿਸੇ ਵੀ ਹਿੱਸੇ ਨੂੰ ਅਪੰਗ ਜਾਂ ਅਪਾਹਜ ਬਣਾ ਕੇ ਮੁੜ ਜਨਮ ਵਿੱਚ ਭੇਜਿਆ ਜਾਂਦਾ ਹੈ। ਸੋ ਅਗਲੇ ਜਨਮ ਵਿੱਚ ਵੀ ਉਹ ਵਿਅਕਤੀ ਸੁੱਖ ਸਹੂਲਤਾਂ ਤੋਂ ਦੂਰ ਰਹਿੰਦਾ ਹੈ ਤੇ ਹਮੇਸ਼ਾ ਆਪਣੇ ਜੀਵਨ ਵਿੱਚ ਅਸਫਲ ਰਹਿੰਦਾ ਹੈ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਮਿਲਦੇ ਹਾਂ ਅਜਿਹੀ ਹੀ ਕੋਈ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖੋ। ਸ਼ੁਕਰੀਆ।